Sajan Lopon present.
ਸੋ ਰਹਿਮਤ ਬਰਸਾਉਣ ਗੁਰੂ। ਪੰਜ ਸੱਤ ਮਿੰਟ ਦਾ ਸਮਾਂ, ਮੈਂ ਕਵਿਤਾ ਹੀ ਤੁਹਾਡੇ ਪਾਵਨ ਚਰਨੀ ਕਹਿਣੀ ਹੈ। ਸਾਰੇ ਪਹਿਲਾਂ ਤਾਂ ਪਿਆਰ ਨਾਲ ਫਤਿਹ ਬੁਲਾਓ, ਆਪਣੇ jathe ਨੂੰ ਚਰਨੀ ਲਾਓ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ ਸੁਖਚੈਨ ਜੀ ਹੋਰੀ ਦੱਸ ਕੇ ਗਏ ਹੈ, ਮਾਸਟਰ ਭੀਮ ਜੀ ਹੋਰੀ ਮੌੜਾਂ ਵਾਲੇ, ਉਹ ਗਿਆਨੀ ਜੀ ਦੇ ਨਾਂ ਤੇ jathe ਨੂੰ ਮਾਇਆ ਭੇਜਦੇ ਹੈ, ਬਰਾੜ ਸਾਹਿਬ ਦੇ ਨਾਂ ਤੇ ਧੰਨਵਾਦ ਕਰਨੇ। ਹੋਰ ਸੰਗਤਾਂ ਵੱਲੋਂ ਪਿਆਰ ਤੁਹਾਡਾ ਸਾਰਿਆਂ ਦਾ ਧੰਨਵਾਦ। ਲਓ ਮੈਂ ਗੱਲਾਂ ਨਹੀਂ ਜ਼ਿਆਦਾ ਕਰਨੀਆਂ, ਸਿੱਧੀ ਕਵਿਤਾ ਕਹਾਉਣੀ ਹੈ। ਉਦੋਂ ਪਹਿਲਾਂ ਇੱਕ ਚੰਦ ਸ਼ਬਦ ਆਪਾਂ ਉਸਤਾਦ ਜੀ ਸ਼ਾਮਦਾਸ ਜੀ, ਜਿਨ੍ਹਾਂ ਨੂੰ ਮੈਂ ਨਿੱਕਾ ਜਿਹਾ ਹੁੰਦਾ ਸੁਣਦਾ ਹੁੰਦਾ, ਤੇ ਸਮਾਂ ਬਣਿਆ ਕਿਤੇ ਮਹਾਰਾਜ ਜੀ ਨੇ ਨਜ਼ਰ ਕੀਤੀ, swami ਜਗਜੀਤ ਸਿੰਘ ਜੀ ਮਹਾਰਾਜ ਨੇ। ਅੱਜ ਉਹ ਉਸਤਾਦ ਲੋਕ ਜਿਨ੍ਹਾਂ ਨੂੰ ਮੂਹਰੇ ਬੈਠ ਕੇ ਸੁਣਨ ਨੂੰ ਤਰਸਦਾ ਹੁੰਦਾ, ਮੈਂ ਬੱਚਾ ਹੁੰਦਾ, ਮੈਨੂੰ ਮਗਰ ਕਹਿੰਦੇ ਪਿੱਛੇ ਚਲਿਆ ਜਾ, ਤੇ ਅੱਜ ਇਹਨਾਂ ਨੇ ਆਪਣੀ ਸਟੇਜ ਤੇ ਉਹਨਾਂ ਦੇ ਨਾਲ ਗਾਉਣ ਦਾ ਮੈਨੂੰ ਮੌਕਾ ਦਿੱਤਾ ਹੈ। ਉਹਨਾਂ ਤੋਂ ਆਪਾਂ ਇੱਕ ਸ਼ਬਦ ਸੁਣਾਂਗੇ, ਫਿਰ ਇੱਕੋ ਹੀ ਕਵਿਤਾ ਆਪਾਂ ਬੋਲਾਂਗੇ। ਉਹ ਸਿਰਫ ਅਸੀਂ ਸਵੇਰੇ ਪੰਜ ਸੱਤ ਲਾਈਨਾਂ ਲਿਖੀਆਂ, ਕਿਉਂਕਿ ਇੱਧਰ ਤਿਆਰੀਆਂ 'ਚ ਰੁੱਝ ਗਏ ਤੇ ਕਵਿਤਾ ਲਿਖੀ ਨਹੀਂ। ਤੇ ਮੈਨੂੰ ਫੋਨ ਆਇਆ ਸ਼ਾਮ ਜੀ ਦਾ, ਕਹਿੰਦੇ ਉਹ ਆਪਾਂ ਵੀ ਗਾ ਲਾਂਗੇ, ਕੋਈ ਦੋ ਬੋਲ ਲਿਖਦੇ। ਉਹ ਮੈਂ ਸਵੇਰੇ ਚੰਦ ਲਾਈਨਾਂ ਲਿਖੀਆਂ, ਉਹ ਤੁਹਾਡੀ ਚਰਨੀ ਭੇਟ ਕਰਾਂਗੇ। ਆਓ ਪਹਿਲਾਂ ਇੱਕ ਸ਼ਬਦ ਸੁਣ ਲਓ। ਕਿਉਂ
ਮੇਰੀ ਬੰਦਨਾ, ਮੇਰੀ ਬੰਦਨਾ ਗੁਰੂ ਦਸ਼ਮੇਸ਼ ਤਾਈਂ, ਜੋ ਹਿੰਦ ਦਾ ਧਰਮ ਬਚਾਉਣ ਵਾਲੇ। ਹਰੀ ਚੰਦ ਨੂੰ ਦਾਨ ਮੇ ਮਾਤ ਕਰਿਆ, ਦਾਨੀ ਪੁੱਤਰਾਂ ਦੇ ਅਖਵਾਣ ਵਾਲੇ। ਹੋਈਆਂ ਅਮਰ ਥੋਡੀਆਂ ਯਾਦਗਾਰਾਂ, ਹੋਈਆਂ ਅਮਰ ਥੋਡੀਆਂ ਯਾਦਗਾਰਾਂ, ਸੱਤਾਂ ਸੀਸਾਂ ਦੀ ਭੇਟ ਚੜਾਉਣ ਵਾਲੇ। ਸਾਰਾ ਵਾਰ ਸਾਰਾ ਵਾਰ ਸਰਵੰਸ ਦਰਬਾਰ ਸਿੰਘਾ, ਨਾਰੇ ਸਬਰ ਸ਼ੁਕਰ ਦੇ ਲਾਉਣ ਵਾਲੇ, ਨਾਰੇ ਸਬਰ ਸ਼ੁਕਰ ਦੇ ਲਾਉਣ ਵਾਲੇ।
ਸਾਰਾ ਬਾਰ ਪਰਿਵਾਰ ਦਰਬਾਰ ਸਿੰਘਾਂ ਨਾਰੇ ਸਬਰ ਤੇ ਸ਼ੁਕਰ ਦੇ ਲਾਉਣ ਵਾਲੇ। ਬੰਦਨਾ ਦਾ ਬੇਨਤੀ ਦਾ ਸ਼ਬਦ ਕਲੰਗੀ ਵਾਲੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਭੇਟ ਕੀਤਾ ਹੈ। ਆਓ ਇਹ ਕਵਿਤਾ ਦੇ ਮੈਂ ਇਹੀ ਬੋਲ ਲਿਖੇ ਨੇ। ਕਾਕੋ ਮਾਂ ਦਾ ਜਾਇਆ ਗਹਿਣਾ ਸਿਉਂ ਦਾ ਨੰਦ ਤੂੰ, ਛਿਪੇ ਨਾ ਛਪਾਇਆ ਚੌਦਵੀਂ ਦਾ ਚੰਦ ਤੂੰ। ਤੇਰੇ ਵਰਗਾ ਹੋਣਾ ਤਾਂ ਔਖਾ ਹੈ, ਗੱਲਾਂ ਕਰਨੀਆਂ ਸੌਖੀਆਂ। ਅਸੀਂ ਤਾਂ ਛੋਟੀ ਮੋਟੀ ਕੋਈ ਗੱਲ ਹੋ ਜੇ ਮਾੜੇ ਜਿਹੇ ਨੇ ਇੱਕ ਦੂਜੇ ਨਾਲ ਰੁੱਸ ਜਾਂਦੇ ਹਾਂ। ਜਿਵੇਂ ਮਹਾਰਾਜ ਜੀ ਨੇ ਹੁਣੀ ਬਚਨ ਕੀਤਾ ਵੀ ਮੇਖਾਂ ਘੱਟ ਖਿਲਾਰਿਆ ਕਰੋ, ਅਣਜਾਣ ਹੈ, ਉਨੀ ਮੱਤ ਨਹੀਂ ਰੱਖਦੇ। ਮਹਾਰਾਜ ਜੀ ਨੇ ਕਿੰਨੇ ਵਾਰੀ ਆਪਾਂ ਨੂੰ ਬਚਨ ਸੁਣਾਇਆ, ਬਰਾੜ ਸਾਹਿਬ ਨੂੰ ਸਟੇਜ ਤੋਂ ਉਤਾਰਿਆ ਮਹਾਰਾਜ ਜੀ ਨੇ। ਵੱਡਾ ਸਬਰ ਤੇ ਸ਼ੁਕਰ ਲੈ ਕੇ ਉਵੇਂ ਹੀ ਗੁਰੂ ਨਾਲ ਨਿਭਾਉਂਦੇ ਆ, ਨਿਭਣਾ ਔਖਾ ਹੈ।
ਉਹਦੇ ਵਾਂਗੂ ਗੁਰੂ ਨਾਲ ਪਿਆਰ ਚਾਹੀਦਾ ਹੈ, ਸਾਸ ਸਾਸ ਦਿਲੋਂ ਇਤਬਾਰ ਚਾਹੀਦਾ। ਫਿਰ ਕਿਤੇ ਜੱਗ ਤੇ ਆ ਜੈ ਜੈਕਾਰਾਂ ਹੁੰਦੀਆਂ, ਐਵੇਂ ਨਹੀਂ ਕਿਸੇ ਦੀਆਂ ਹੁੰਦੀਆਂ। ਆਓ ਪਿਆਰ ਦੀ ਇਹ ਕਵਿਤਾ, ਜੱਗ ਤੇ ਬਰਾੜਾ ਝੰਡੇ ਝਲਵਾਏ।
ਆਓ ਸਾਰੇ ਰਲ, ਹਾਂਜੀ ਆਓ ਰਲ ਸਾਰੇ ਧੰਨਵਾਦ ਕਰੀਏ, ਕਾਬ ਦੇ ਧਣੀ ਨੂੰ ਦਿਲੋਂ ਯਾਦ ਕਰੀਏ।
ਫੇਰ ਆਖੀਏ ਦਿਲਾਂ 'ਚ ਸਾਡੇ ਡੇਰੇ ਲਾਏ ਤੈਂ, ਜੱਗ ਤੇ ਬਰਾੜਾ ਝੰਡੇ ਚਲਵਾਏ ਤੈਂ।
ਕਾਕੋ ਮਾਂ ਦਾ ਲਾਲ, ਹਾਂਜੀ ਕਾਕੋ ਮਾਂ ਦਾ ਲਾਲ, ਗਹਿਣਾ ਸਿਉਂਦਾ ਨੰਦ ਤੋਂ, ਛੁਪੇ ਨਾ ਛੁਪਾਇਆ ਚੌਦਵੀਂ ਦਾ ਚੰਦ ਤੋਂ।
ਓਹ ਬਸ ਅਰਖ ਨਗਰ ਅੱਜ ਰੋਸ਼ਨ ਆਏ ਤੈਂ, ਜੱਗ ਤੇ ਬਰਾੜਾ ਝੰਡੇ ਚਲਵਾਏ ਤੈਂ।
ਹਾਂਜੀ ਤੇਰੇ ਵਾਂਗੂ ਗੁਰੂ ਨਾ, ਤੇਰੇ ਵਾਂਗੂ ਗੁਰਾਂ ਨਾ, ਤੇਰੇ ਵਾਂਗੂ ਗੁਰੂ ਨਾ ਪਿਆਰ ਚਾਹੀਦਾ, ਸਾਸ ਸਾਸ ਹੋਣਾ ਸਤਕਾਰ ਚਾਹੀਦਾ।
ਓ ਜਿਵੇਂ swami ਦੇ, ਜਿਵੇਂ ਸੀ swami ਹਿਰਦੇ ਚ ਵਸਾਏ ਤੈਂ, ਜੱਗ ਤੇ ਬਰਾੜਾ ਝੰਡੇ ਚਲਵਾਏ ਤੈਂ।
ਕਹਿ ਗਏ darbar ਸਿੰਘਾ ਮਹਾਰਾਜ ਹੈ, ਕਿੰਨੇ ਜਨਮਾਂ ਤੋਂ ਸਾਡਾ ਕਵੀ ਰਾਜ ਹੈ।
ਉਹ ਤਾਈਓ ਸਨਮਾਨ ਕਿੱਡੇ ਵੱਡੇ ਪਾਏ ਤੈਂ, ਜੱਗ ਤੇ ਬਰਾੜਾ ਝੰਡੇ ਚਲਵਾਏ ਤੈਂ।
ਗੋਲਕ ਗੁਰੂ ਦੀ ਮੁਖੀ ੜਾ ਗਰੀਬ ਦਾ, ਗੋਲਕ ਗੁਰੂ ਦੀ ਮੁਖੜਾ ਗਰੀਬ ਦਾ, ਰਿਹਾ ਤੋਂ ਵਡਾਉਂਦਾ ਦੁੱਖੜਾ ਗਰੀਬ ਦਾ।
ਓ ਸਦਾ ਦਸ ਬੰਦ ਉਹਨਾਂ ਨੂੰ ਲਟਾਏ ਤੈਂ, ਜੱਗ ਤੇ ਬਰਾੜਾ ਝੰਡੇ ਚਲਵਾਏ ਤੈਂ।
ਜਿੱਥੇ ਵੀ ਖੜਾਉਂਦਾ ਮਹਿਫਲਾਂ ਸਜਾਉਂਦਾ ਸੀ, ਕੀਲ ਕੇ ਹਜ਼ਾਰਾਂ ਸੰਗਤਾਂ ਬਿਠਾਉਂਦਾ ਸੀ।
ਉਹ ਲੱਖਾਂ ਹੀ ਸਰੋਤੇ ਆਪ ਦੇ ਬਣਾਏ ਤੈਂ, ਜੱਗ ਤੇ ਬਰਾੜਾ ਝੰਡੇ ਚਲਵਾਏ ਤੈਂ।
ਸੀ ਸਟੇਜਾਂ ਵਾਲਾ ਜਾਦੂਗਰ ਤੋਂ, ਦਿੰਦਾ ਇਤਿਹਾਸ ਵਿੱਚ ਜਾਨ ਭਰ ਤੂੰ।
ਉਹ ਰੋਸ਼ਨ ਜਹਾਨ ਜਿੰਨੇ ਗਾਉਣ ਗਾਏ ਤੈਂ, ਜੱਗ ਤੇ ਬਰਾੜਾਂ ਝੰਡੇ ਚਲਵਾਏ ਤੈਂ।
ਲਿਖੇ ਇਤਿਹਾਸ, ਹਾਂ ਲਿਖੇ ਇਤਿਹਾਸ ਤੈਂ ਨਮੂਨੇ ਘੜ ਕੇ, ਛੰਦਾਂ 'ਚ ਸ਼ਬਦ ਹੀਰੇ ਮੋਤੀ ਜੜ ਕੇ।
ਓਹ ਅੱਖ kulwant ਨਕਸ਼ ਬਣਾਏ ਤੈਂ, ਜੱਗ ਤੇ ਬਰਾੜਾਂ ਝੰਡੇ ਚਲਵਾਏ ਤੈਂ।
ਜੱਗ ਤੇ ਬਰਾੜਾ ਝੰਡੇ ਚਲਵਾਏ ਤੈਂ। ਗੁਰੂ ਦਾ ਬਣ ਕੇ, ਗੁਰੂ ਦੇ ਹੁਕਮ 'ਚ ਰਹਿ ਕੇ, ਸਦਾ ਰਜਾ 'ਚ ਰਹਿ ਕੇ ਚੱਲਣਾ ਬਹੁਤ ਵੱਡੀਆਂ ਗੱਲਾਂ ਸੀ। ਚਲੋ ਮਹਾਰਾਜ ਕਿਰਪਾ ਕਰਨ, ਉਹਨਾਂ ਦੇ ਜੀਵਨ 'ਚੋਂ, ਉਹਨਾਂ ਦੀ ਕਰਨੀ 'ਚੋਂ ਸਾਨੂੰ ਕੁਛ ਸੇਧ ਮਿਲੇ, ਅਸੀਂ ਸਿੱਖੀਏ, ਗੁਰੂ ਰਹਿਮਤ ਕਰਨ।